ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਾਈ ਅੱਜ ਗੰਨੇ ਵਾਲਾ ਖੇਤ ਤਿਆਰ ਕਰਨ ਲੱਗੇ ਆ, ਮੱਕੀ ਬੀਜਣੀ ਆ, ਫਿਰ ਖੇਤ ਵਾਹੁਣਾ ਏ ਤੇ ਬਾਕੀ ਪਲਟਾਵੇਂ ਮਾਰਨੇ ਆ ਇਹਦੇ 'ਚ। ਇੱਕ ਵਾਰੀ ਸੋਚਦਾ ਵੀ ਤਵੀਆਂ ਦੀ ਪਾੜ ਪਾ ਕੇ ਨਾ ਵੀ ਫਿਰ ਮਾਰੀਏ ਪਲਟਾਵੇਂ। ਤੇ ਟਰੈਕਟਰ ਲੈ ਜਾਂਦਾ ਤਵੀਆਂ ਪਾ ਕੇ, ਫਿਰ ਮੈਂ ਉਹ ਤਾਂ ਨਹੀਂ ਕੱਢੀਆਂ ਤਵੀਆਂ ਹਰਸ਼ਵੀਰ ਨਾਲੀਆਂ, ਫਿਰ ਵਾਹੁਣਾ ਤੇ ਪਾੜੇ ਪਾਉਣੀ ਆ ਤੇ ਉਹਨੂੰ ਖੋਲਣ ਬੰਨਣ ਦੀ ਬਹੁਤ ਖੇਚਲ ਹੋਣੀ ਆ। ਤੇ ਬਾਕੀ ਇਹਨਾਂ ਨੂੰ ਵੀ ਗਰੀਸ ਗਰੂਸ ਕਰਤਾ ਆਪਾਂ ਨੇ। ਉੱਧਰ ਅੰਕਲ ਨੇ ਪੱਤੀ ਚੱਕਣ ਲੱਗੇ ਹੋਏ ਆ, ਮੈਂ ਕਿਹਾ ਥੋੜ੍ਹੀ ਥੋੜ੍ਹੀ ਉਹ ਪਈ ਆ, ਉਹਨਾਂ ਨੂੰ ਚੱਕ ਕੇ ਲੈ ਜਾਣੀ ਆ। ਤੇ ਉਹਦੇ ਬਾਅਦ ਆਪਾਂ ਫਿਰ ਵਾਹੁਣੇ ਆ ਖੇਤ। ਗੰਨਾ ਬਾਈ ਫੁੱਟਿਆ ਬਹੁਤ ਆ, ਦੇਖੋ ਜਿਹੜੇ ਹਿਸਾਬ ਨਾਲ ਫੁੱਟਿਆ ਰਿਹਾ, ਸਾਰਾ ਖੇਤ ਭਰ ਗਿਆ ਐਨ ਦੁਬਾਰੇ। ਫਿਰ ਅੱਧ ਬਰਿੰਡਾ ਜਿਹਾ ਹੋਇਆ ਵਾ ਤਾਂ ਵਿੱਚ ਮੂਢਾ ਦਾ ਵਿੱਚ ਬੀਜੜ ਤਾ, ਤੇ ਤਾਂ ਕਰਕੇ ਇੱਕ ਸਾਰ ਹੋ ਜਾਊਗਾ, ਨਾਲੇ ਮੱਕੀ ਬੀਜ ਦੂੰਗੇ। ਤੇ ਇਹ 'ਚ ਇੱਕ ਵਾਰ ਲੇਜ਼ਰ ਵੀ ਨਹੀਂ ਹੋਇਆ, ਜਦ ਆਪਣੇ ਕੋਲ ਵੀ ਤਾਂ ਲੇਜ਼ਰ, ਜਦ ਗੰਨਾ ਬੀਜਤਾ ਤਾਂ ਆਪਾਂ ਨੇ ਉਹਤੇ ਪਹਿਲਾਂ, ਲੇਜ਼ਰ ਤੇ ਲਿਆਉਣ ਤੇ ਪਹਿਲਾਂ, ਤੇ ਤਾਂ ਕਰਕੇ ਹੁਣ ਇਹਨੂੰ ਉਹ ਕਰਦੇ ਆ, ਲੇਜ਼ਰ ਲੂਜ਼ਰ ਕਰਾਉਂਦੇ ਆ। ਉੱਚਾ ਨੀਵਾਂ ਬਹੁਤ ਹੋਇਆ ਵਾ, ਉਹ ਪਿੱਛੇ ਨੂੰ ਖੱਡਾਂ ਪਈਆਂ ਵੇ ਤੇ ਚੂਹਿਆਂ ਦੀਆਂ। ਤੇ ਆ ਵਿੱਚ ਰੇਹ ਜਿਹਾ ਵੀ ਰੱਖਿਆ ਹੋਇਆ ਮੈਂ, ਉਹ ਖੂੰਜੇ ਵੀ ਪਿਆ ਤਾਂ ਆਹ ਖੂੰਜੇ ਵੀ ਜਦ ਮੂਢੇ ਖੰਡਾ ਤਾ ਆਪਾਂ ਨੇ ਗਡਾਈ ਕਰਾ ਕੇ। ਤੇ ਹੁਣ ਵਾਹੁੰਦੇ ਆ ਇਹਨੂੰ ਫਿਰ ਪਾੜ ਪਾੜ ਪਾ ਕੇ ਤਵੀਆਂ ਦੀ, ਫਿਰ ਪਲਟਾਵੇਂ ਮਾਰਦੇ ਆ ਇਹਦੇ 'ਚ। ਤੇ ਜੱਗੇ ਕੋਲ ਵੀ ਜਾਇਆ, ਜੱਗਾ ਵੀ ਘਰਾਂ ਹੀ ਤਾਂ, ਲੇਜ਼ਰ ਕਰਾਉਂਦੇ ਆ ਉੱਥੇ। ਨਾਲੇ ਅੱਜ ਚਲਾ ਕੇ ਦੇਖਦੇ ਆ ਇਹਨੂੰ ਤੇ ਵੀ ਕਿੰਨਾ ਕੁ ਲੋਡ ਲੂਡ ਦਿੰਦਾ, ਕਿਵੇਂ ਆ ਤਵੀਆਂ ਪਰ, ਕੀ ਰਿਸਪੌਂਸ ਆ ਤਵੀਆਂ ਪਰ। ਤੇ ਬਾਕੀ ਬਈ ਆਪਾਂ ਨੇ ਉਰੇ ਐਵਰੇਜ ਨਹੀਂ ਦੇਖ ਲੈਣੀ ਤੀ, ਖੇਤ 'ਚ ਪੈਣੀ ਇੱਕ ਪਾੜ ਆ, ਘੰਟਾ ਲੱਗਣਾ ਨਹੀਂ ਹੈਗਾ, ਨਹੀਂ ਤਾਂ ਆਪਾਂ ਨੇ ਹੁਣ ਐਵਰੇਜ ਦੇਖ ਲੈਣੀ ਤੀ। ਬਾਕੀ ਤੱਕ ਨਾਲ ਦੇਖਦੇ ਆ ਹੁਣ, ਤੇਲ ਮਿਣ ਕੇ ਹਨਾ, ਤੇਲ ਪਵਾ ਕੇ ਲਿਆਂਦਾ ਤਾ, ਤੇਲ ਮਿਣ ਕੇ ਨਾ ਉਹਦੇ ਨਾਲ ਫਿਰ ਦੇਖਦੇ ਆ ਵੀ ਕਿੰਨਾ ਖਾਧਾ। ਤੱਕ ਜੀ ਨਾਲ ਦੇਖ ਲੈਣਾ, ਪਤਾ ਹੀ ਲੱਗ ਜਾਣਾ ਵੈਸੇ ਤਾਂ, ਕਿਉਂਕਿ ਆਪਾਂ ਚਲਾਉਂਦੇ ਹੀ ਤੇ ਪਹਿਲਾਂ ਵੀ ਤੱਕ ਨਾਲ ਬਥੇਰੀ ਵਾਰੀ ਦੇਖਿਆ, ਐਨ ਸਹੀ ਹੁੰਦਾ ਤਾ ਆਪਣਾ। ਤੇ ਹੁਣ ਇਹ 'ਚ ਪਾਉਂਦੇ ਪਾੜ, ਬਾਕੀ ਫਿਰ ਤੁਹਾਨੂੰ ਦੱਸਦੇ ਕਿਵੇਂ ਰਿਹਾ ਰਿਸਪੌਂਸ।
ਲਓ ਜੀ, ਤਵੀਆਂ ਦਾ ਦੋਹਰ ਕਰਤਾ ਆਪਾਂ ਨੇ ਤੇ ਖੇਤ ਐਨ ਬਣ ਗਿਆ ਹੁਣ। ਬਾਕੀ ਪਲਟਾਵੇਂ ਲੈ ਕੇ ਆਉਂਦੇ ਆ ਤੇ ਉਹ ਵੱਟ ਵੁੱਟ ਜੀ ਸਾਰੀ ਵਾਹਤੀ, ਉਹ ਵੱਟ ਬਹੁਤ ਖਰਾਬ ਹੋਈ ਵੀ। ਹੁਣ ਆਪਾਂ ਪਲਟਾਵੇਂ ਮਾਰ ਕੇ ਨਾ ਰੋਟਾਵੇਟਰ ਦੀ ਫਾਟ ਲਾ ਕੇ ਫਿਰ ਮਿੱਟੀ ਲਾਵਾਂਗੇ ਖੇਤਾਂ ਨੂੰ, ਕਿਉਂਕਿ ਆਹ ਖੇਤ ਉੱਚਾ ਏ, ਨਾਲੇ ਨੀਵੇਂ। ਤੇ ਬਾਕੀ ਹੁਣ ਇੱਧਰ ਦੇ ਪਲਟਾਵੇਂ ਸ਼ੁਰੂ ਕਰਨੇ, ਇੱਧਰ ਮਿੱਟੀ ਸੁੱਟਦੇ ਲੈ ਜਾਣਾ ਆਪਾਂ ਨੇ, ਕਿਉਂਕਿ ਆਹ ਸਾਈਡ ਨੀਵੀਂ, ਉੱਧਰ ਉੱਚੀ ਹੈ। ਉਸ ਹਿਸਾਬ ਨਾਲ ਹੁਣ ਚੱਲਦੇ ਦੇਣ ਪਲਟਾਵੇਂ। ਲੋ ਬਈ, ਪਲਟਾਵੇਂ ਪਾ ਲਿਆਂਦੇ ਆਪਾਂ ਨੇ ਹੁਣ। ਤੇ ਬਈ ਜਿਹੜੇ 4x4 ਆ, ਉਹਨਾਂ ਨੂੰ ਬੜੇ ਪਲਟਾਵੇਂ ਉਹਨਾਂ ਨੂੰ ਸਹੀ ਰਹਿੰਦੇ ਆ। ਲੇਕਿਨ ਆਪਾਂ ਹੁਣ ਨਾਰਮਲ ਹਰੇਕ ਸਾਲ ਮਾਰਨੇ ਜਾਂ 2 ਸਾਲ ਬਾਅਦ ਮਾਰਨੇ ਆ, ਆ ਵੀ ਵਧੀਆ ਪਟਾਈ ਕਰਦੇ ਆ ਵੀ ਐਨ ਪੂਰੇ ਥੱਲੇ ਲਾ ਕੇ ਛੱਡਦੇ ਨੇ, ਟਰੈਕਟਰ ਸਹੀ ਰਹਿੰਦਾ ਇਹਦੇ ਨਾਲ। ਪਹਿਲਾਂ ਮੈਂ ਪਿਛਲੀ ਵਾਰੀ ਉਹਦੇ ਨਾਲ ਮਾਰ ਕੇ ਹੈਂ?
ਤਿੰਨ ਥੋੜੇ ਯਾਰ। ਤਿੰਨ ਬਹੁਤ ਆ।
ਨਹੀਂ, ਉਹ ਦੂਏ ਬੜੇ ਨਹੀਂ ਹੈਗੇ ਆਪਣੇ ਸਟੈਡੀ ਵਾਲੇ, ਉਹ ਜ਼ਿਆਦਾ ਬੜੇ ਹੈ।
ਜ਼ਿਆਦਾ ਡੂੰਘੇ। ਡੂੰਘੇ ਜ਼ਿਆਦਾ ਮਾਰਦੇ ਹੋ?
ਉਹ ਡੂੰਘੇ ਜਾ, ਉਹ 4x4 ਨਾਲ ਯਾਰ ਲੋਟ ਆ ਕੰਮ ਉਹਦਾ ਦਾ।
ਅੱਛਾ।
ਟੂ ਵੀਲ ਨੂੰ ਤਾਂ ਯਾਰ ਟਰੈਕਟਰ ਲੋਟ ਨਹੀਂ ਆਉਂਦਾ, ਇੱਕ ਸਾਈਡ ਨੂੰ ਥੋੜ੍ਹੀ ਖਿੱਚੀ ਜਾਂਦੇ। ਇਹਦੇ ਨਾਲ ਵੀ ਵਧੀਆ ਪਟਾਈ ਹੋ ਜਾਂਦੀ ਯਾਰ, ਤਵੀਆਂ ਨਾਲ ਦੁੱਗਣੇ ਚਲੇ ਜਾਂਦੇ ਆ ਥੱਲੇ ਨੂੰ। ਤਵੀਆਂ ਦਾ ਦੇਖ ਲਓ, ਤਵੀਆਂ ਨੇ ਕਿੰਨੀ ਕੁ ਪਟਾਈ ਕਰਨੀ ਹੁੰਦੀ, ਉੱਪਰ ਉੱਪਰ ਹੁੰਦਾ ਇਹ, ਉੱਪਰਲੀ ਮਿੱਟੀ ਇਹਨੇ ਹੁਣ ਥੱਲੇ ਤੇ ਕੱਢ ਦੇਣੀ ਮਿੱਟੀ। ਨਾਲੇ ਇੱਕ ਇਹ 'ਚ ਡੀਲਾ ਬਹੁਤ ਹੁੰਦਾ, ਕੱਖ ਨੇ ਤਾਂ ਲਹੂ ਪੀਤਾ, ਸਪਰੇਆਂ ਬਹੁਤ ਕਰ ਲਿਆ, ਗੰਨਾ ਵੀ ਲਾ ਕੇ ਦੇਖ ਲਿਆ, ਜੀਰੀ ਵੀ ਲਾ ਲਈ, ਕੱਖ ਨਹੀਂ ਵਰਮਾ ਲੋਟ ਆਉਂਦਾ ਇਹ 'ਚ। ਮੈਂ ਪਲਟਾਵਿਆਂ ਨਹੀਂ ਕਰਨਾ ਲੋਟ, ਨਾਲੇ ਲੇਜ਼ਰ ਹੋ ਜਾਊਗਾ। ਦੇਖਦੇ ਹਾਂ ਜੇ ਲੇਜ਼ਰ ਹੋ ਗਿਆ ਫਿਰ ਮੱਕੀ ਵੀ ਮਸ਼ੀਨ ਨਾਲੇ ਬੀਜ ਦੂੰਗੇ। ਮਸ਼ੀਨ ਆਈ ਵੀ ਜੱਸ ਉਹਨਾਂ ਦੇ, ਉਹਦੇ ਨਾਲ ਬੀਜ ਦੂੰਗੇ। ਅੱਜ ਲੇਜ਼ਰ ਕਰਾ ਦੇਣਾ ਹੁਣ ਮਾਰ ਕੇ। ਬਾਕੀ ਹੁਣ ਮਾਰ ਕੇ ਦੇਖਦੇ ਹਾਂ ਕਿਵੇਂ ਲੋਟ ਆਉਂਦਾ। ਆਪਾਂ ਨੇ ਆਹ ਸਾਈਡ ਨੂੰ ਮਿੱਟੀ ਸਿੱਟਣੀ ਆ ਇੱਧਰ ਨੂੰ, ਤਾਂ ਹੀ ਹੁਣ ਆਹ ਸਾਈਡ ਤੇ ਸ਼ੁਰੂ ਕਰਿਆ। ਇੱਧਰ ਨੀਵਾਂ ਹੈ, ਉਹ ਪਰਾਂ ਉੱਚਾ, ਕਿਉਂਕਿ ਇੱਧਰ ਨੂੰ ਪਾਣੀ ਟੁੱਟੀ ਜਾਂਦਾ ਤਾਂ ਖਾਲ ਦਾ ਨਾ ਵੱਟ ਦਾ, ਵੱਟ ਵੁੱਟ ਵੀ ਵਾਹਤੀ ਸਾਰੀ, ਬਣਾਤਾ ਹੁਣ ਖੇਤ। ਤੇ ਕਰਦੇ ਆ ਬਾਕੀ ਸ਼ੁਰੂ, ਮਾਰ ਕੇ ਦੇਖਦੇ ਆ।
ਚੱਲ।
ਬਾਕੀ ਬਾਈ ਜਿਹੜੇ ਦੂਏ ਪਲਟਾਵੇਂ ਤੇ ਉਹ ਐਡੇ ਬੜੇ ਆਉਂਦੇ ਉਰੇ ਤੱਕ, ਟਰੈਕਟਰ ਮਾੜਾ ਜਿਹਾ ਖੜਾ ਹੁੰਦਾ ਬਕਸੇ 'ਚ ਵੱਜਦੇ, ਉਹਨਾਂ ਨੇ ਪਾੜਿਆ ਦਾ ਪਹਿਲਾਂ ਬਕਸਾ ਮੇਰਾ। ਇਹ ਠੀਕ ਆ, ਇਹ ਛੋਟੇ ਜਿਹੇ ਆ, ਇਹਦਾ ਤੇ ਨਹੀਂ ਕੁਛ ਵੀ ਹੁੰਦਾ।
ਲਓ ਜੀ, ਪਲਟਾਵੇਂ ਵੱਜ ਰਹੇ ਆ। ਬਾਕੀ ਦੇਖੋ ਮਿੱਟੀ ਪਟਾਈ। ਥੱਲੇ ਤੇ ਪੂਰੀ ਲਾਲ ਮਿੱਟੀ ਕੱਢਤੀ। ਟਰੈਕਟਰ ਚੌਥੇ ਲੋ 'ਚ ਚੱਲ ਰਿਹਾ ਬਾਈ। 1400, 1450 ਚੱਕਰਾਂ 'ਤੇ ਲੱਗਿਆ ਵਾ ਨਾ, 1500 ਦਾ ਤੇ 1450 ਚੱਕਰ ਤੋਂ ਚੌਥੇ ਲੋ। ਪੂਰਾ ਥੱਲੇ ਛੱਡਿਆ ਹੋਇਆ ਆਪਾਂ ਨੇ, ਪੂਰੀ ਪਟਾਈ ਹੋ ਗਈ ਇਹਦੀ। ਤਾਰ ਮਿੱਟੀ ਥੱਲੇ ਨੂੰ ਕੱਢ ਟਰੈਕਟਰ। ਟਰੈਕਟਰ ਜਮਾਂ ਹੀ ਸਾਇਲੈਂਟ ਚੱਲ ਰਿਹਾ, ਬਹੁਤਾ ਉਹ ਨਹੀਂ ਹੈਗਾ। ਇੰਨੀ ਕੁ ਤਾਂ 855 ਦੀ ਨਾਰਮਲ ਆਵਾਜ਼ ਆ। ਕਟਾਈ ਐਨ ਪੂਰੀ ਆ। ਤੇ ਟਰੈਕਟਰ ਬਾਈ ਹੈਗਾ ਫਰਕ ਆ, ਪੰਪ ਕਰਾਏ ਦਾ ਹੈ ਨਾ। ਮਿੱਟੀ ਦਾ ਫਰਕ ਦੇਖੋ। ਆਹ ਦੇਖੋ ਹੁਣ ਇਹ ਇੱਥੇ ਛੱਡਣਾ ਆਪਾਂ ਨੇ। ਚੱਕਰ ਦੇ ਪਹਿਲਾਂ ਤਾਂ ਚੌਥੇ ਲੋ 'ਚ ਥੱਲੇ ਥੱਲੇ ਆ ਜਾਂਦੇ ਸੀ ਐ ਰੂਈ ਕੰਮ। ਮਿੱਟੀ ਕਰ ਰਿਹਾ ਟਰੈਕਟਰ ਹੁਣ। ਇਹ 'ਚ ਜੜਾਂ ਵੀ ਫਸੀ ਜਾਂਦੀਆਂ। ਵੈਸੇ ਆਪਾਂ ਨੇ ਤਾਂ ਨਾਰਮਲ ਮਾਰਨੇ ਆ, ਕਟਾਈ ਪੂਰੀ ਹੋ ਗਈ ਹੋਵੇ ਤੇ ਟਰੈਕਟਰ ਵੀ ਵਧੀਆ ਚੱਲੀ ਜਾਵੇ। ਉਹਦਾ ਥੱਲੇ ਛੱਡ ਕੇ ਦੇਖਿਆ, ਚੈੱਕ ਕਰ ਲਈ, ਮੈਂ ਕਿਹਾ ਪੰਪ ਵੀ ਆਉਣਾ। ਬਾਕੀ ਖੇਤ ਦੀ ਮਿੱਟੀ ਫੁੱਲ ਪੂਰੀ ਫੁੱਲ ਜਾਂਦੀ ਹੈ ਤੇ ਧੂੰਆਂ ਤਾਂ ਜਮਾ ਨਹੀਂ ਹੈਗਾ। ਬਾਕੀ ਮਾੜਾ ਮੋਟਾ ਕਿਤੇ ਲੋਡ ਪਏ ਤੇ ਕੱਢਦਾ, ਉਹ ਵੀ ਸਲਾਂਸਰ ਚੜੇ ਉਹ।
ਜਮੀ ਵੀ ਆ ਤਾਂ ਕਰਕੇ। ਲਓ ਵੀ ਮਾਰਤੇ ਪਲਟਾਵੇਂ, ਤੇ ਲੱਗਿਆ ਤਾਂ ਅੱਧਾ ਘੰਟਾ ਹੀ ਆ, ਪਰ ਵੱਜ ਵਧੀਆ ਗਏ ਆਪਣੇ। ਤੇ ਸਾਈਡਾਂ ਪਰ ਤੇ ਬਾਈ ਜਿੱਕਣਾ ਆਪਾਂ ਪਲਟਾਵੇਂ ਮਾਰਦੇ ਆ ਹਨਾ, ਲੇਜ਼ਰ ਕਰਾਉਣਾ ਹੁੰਦਾ ਏ, ਤੇ ਸਾਈਡਾਂ ਪਰ ਇੱਕ ਜ਼ਰੂਰ ਧਿਆਨ ਰੱਖਿਆ ਕਰੋ, ਜਿੱਕਣਾ ਹੁਣ ਵੱਟ ਵਾਲੀ ਸਾਈਡ ਤੇ ਮਿੱਟੀ ਇੱਕ ਸਾਈਡ ਤੇ ਚੱਕ ਹੋ ਜਾਂਦੀ ਆ, ਤਾਂ ਫਿਰ ਉਲਟਾ ਫੇਰ ਉਹਦੇ ਵੱਲ ਉੱਧਰ ਮਿੱਟੀ ਸੁੱਟ ਦਿਆ ਕਰੋ, ਕਿਉਂਕਿ ਉਹ ਖੱਡਾ ਵਾ ਨਾ। ਉਹ ਹਾਂ ਕਾਦ ਮਾਰੂੰਗਾ? ਕਾਹਦੇ ਨਾਲ? ਹਲ ਘੁਮਾਉਣਾ ਮੈਂ, ਤੂੰ ਲਿਆ ਬਸ।
ਆ ਗਿਆ ਮੈਂ। ਤੇ ਹੁਣ ਨਾਲ ਲੱਗਦੀ ਆਪਾਂ ਲੇਜ਼ਰ ਕਰਾ ਦੇਣਾ ਹੁਣ, ਤੇ ਇੱਕ ਵਾਰੀ ਹਲਾਂ ਦੀ ਪਾੜ ਪਾ ਦੇਣੀ। ਤੇ ਬਾਕੀ ਜੱਗਾ ਕਹਿੰਦਾ ਹਲਾਂ ਦੀ ਪਾੜ ਪਾ ਦਿੰਦੇ ਇੱਕ, ਤੇ ਨਾਲ ਹਲ ਲੈ ਆਉਂਗੇ, ਨਾਲ ਚਾਹ ਪਾਣੀ ਹੁਣ ਲੈ ਕੇ ਆਉਂਦੇ ਆ। ਬਾਕੀ ਬਈ ਜ਼ਰੂਰ ਉਹ ਤੇ ਚੀਜ਼ ਦਾ ਧਿਆਨ ਰੱਖਿਆ ਕਰੋ, ਜਿੱਕਣਾ ਹੁਣ ਆਹ ਸਾਈਡ ਤੇ ਆਪਾਂ ਨੇ ਹੁਣ ਸ਼ੁਰੂ ਕਰਿਆ ਤਾਂ ਇਹਦਾ ਇੱਧਰ ਸਿੱਟਤੀ ਮਿੱਟੀ, ਉਹ ਪਰਲੀ ਸਾਈਡ ਟੋਆ ਪੈ ਜਾਂਦਾ ਏ। ਤੇ ਉਹ ਟੋਏ ਨੂੰ ਆਪਾਂ ਨੇ ਭਰਨੇ ਵਾਸਤੇ ਉਲਟਾ ਪੁੱਠਾ ਕਰਕੇ ਨਾ ਫੇਰ ਉੱਧਰਲੀ ਸਾਈਡ ਮਿੱਟੀ ਸੁੱਟ ਦੇਣੀ। ਉਹ ਟੋਆ ਜ਼ਰੂਰ ਭਰ ਲਿਆ ਕਰੋ, ਉਹ ਟਾਈਮ ਬਹੁਤ ਖਾਂਦਾ ਏ ਜਿਹੜਾ ਲੇਜ਼ਰ ਦਾ। ਮੰਨ ਕੇ ਚੱਲੋ ਵੀ ਤਿੰਨ ਖੂੰਜੇ ਤਾਂ ਜੇ ਟੋਏ ਪੈ ਗਏ ਜਾਂ ਦੋ ਖੂੰਜੇ ਵੀ ਪੈ ਗਏ ਤਾਂ ਘੰਟਾ ਅੱਧਾ ਘੰਟਾ ਤਾਂ ਮੰਨ ਕੇ ਚੱਲੋ ਵੀ ਉਹਨੂੰ ਮਿੱਟੀ ਭਰਨੇ ਨੂੰ ਲੱਗ ਜਾਣਾ, ਕਿਉਂਕਿ ਆਹ ਸਾਈਡ ਤੇ ਚੱਕ ਕੇ ਲੈ ਜਾਣੀ ਪੈਣੀ ਉਹਦੇ ਵਿੱਚ ਸਿੱਟਣ ਨੂੰ। ਘੁਮਾ ਘੁਮਾ ਕੇ ਭਰਨਾ ਉਹ ਬਹੁਤ ਔਖਾ ਹੈ, ਕਿਉਂਕਿ ਉੱਥੇ ਤਾਂ ਮੋੜਨਾ ਪੈਂਦਾ, ਜੇ ਸਿੱਧਾ ਹੋਵੇ ਫਿਰ ਤਾਂ ਮਿੱਟੀ ਸਿੱਟ ਹੋ ਜਾਂਦੀ ਆ। ਉਹ ਚੀਜ਼ ਦਾ ਬਈ ਧਿਆਨ ਰੱਖਿਆ ਕਰੋ। ਤੇ ਟਾਈਮ ਥੋੜ੍ਹਾ ਜਿਹਾ ਬਚ ਜਾਂਦਾ ਜੀ, ਕਿਉਂਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਪਲਟਾਵੇਂ ਨਾਲ। ਉਹਦੇ ਨਾਲ ਇੱਕ ਫਾਂਟ ਆਉਣੀ ਆ ਤੇ ਇੱਕ ਰਾਹ ਦੀਆਂ ਘੱਟੋ ਘੱਟ 20-25 ਫਾਂਟਾਂ ਆਉਣੀਆਂ ਤਾਂ ਭਰਦਾ ਏ। ਤੇ ਹੁਣ ਆਪਾਂ ਸਾਫ਼ ਕਰ ਦਈਏ, ਹਲ ਛੱਡ ਆਉਂਦੇ ਆ, ਫਿਰ ਲਿਆ ਕੇ ਆਪਾਂ ਹਲ ਪਾ ਕੇ ਮਾਰਦੇ ਆ। ਬਾਕੀ ਮਿੱਟੀ ਬਈ ਉਰੇ ਤਾਂ ਕਦੇ ਵੱਜੀ ਨਹੀਂ ਹੈਗੀ ਪਲਟਾਵੇਂ। ਐਨ ਲਾਲ ਕੱਢਤੀ। ਪਹਿਲਾਂ ਵਾਲੀ ਥੱਲੇ ਆ ਦੇਖੋ ਕਾਲੀ ਪਈ ਆ। ਹੋਰ ਰਲ ਜੂਗੀ ਮਿੱਟੀ, ਐਨ ਬਣ ਜੂਗਾ ਖੇਤ। ਤੇ ਪਲਟਾਵੇਂ ਵੱਜੇ ਬਹੁਤ ਸੋਹਣੇ ਆ। ਆਹ ਛੋਟੇ ਬਈ ਐਨ ਵਧੀਆ ਟਰੈਕਟਰ ਵਾਸਤੇ। 50 ਹਾਰਸ ਪਾਵਰ ਦਾ ਹੋ ਗਿਆ ਤੇ ਮਹਿੰਦਰਾ 575 ਨਾਲ ਵੀ, 475 ਨਾਲ ਵੀ ਬਈ ਵਧੀਆ ਵੱਜੂਗੇ ਇਹ। ਹਲ ਬਹੁਤ ਸੋਹਣੇ ਆ। ਤੇ ਬਾਕੀ ਹੁਣ ਸਾਫ਼ ਸਫਾਈ ਕਰਕੇ ਛੱਡ ਕੇ ਆਉਂਦੇ ਆ। ਬਾਕੀ ਤੁਹਾਨੂੰ ਦਿਖਾਉਂਦੇ ਫਿਰ ਕਰਾਹ ਨੂੰ ਕਿੰਨਾ ਕੁ ਟਾਈਮ ਲੱਗਦਾ ਹੈ। ਕਰਾਹ ਕਰਾ ਲਈਏ, ਕਿਉਂਕਿ ਫਿਰ ਹੁਣ ਬੱਦਲਬਾਈ ਦੱਸੀ ਜਾਂਦੇ, ਕਰਾਹ ਹੋਇਆ ਪਿਆ ਹੋਊਗਾ ਤੇ ਮੀਂਹ ਦੇਖ ਕੇ ਆਪਾਂ ਉਸ ਹਿਸਾਬ ਨਾਲ ਮੱਕੀ ਬੀਜ ਦਾਂਗੇ। ਜੇ ਤਾਂ ਮਸ਼ੀਨ ਖੜੀ ਹੋਈ ਫਿਰ ਤਾਂ ਆਪਾਂ ਨੇ ਹੁਣੀ ਬਿਜਾ ਦੇਣੀ, ਜੇ ਤਾਂ ਟਾਈਮ ਨਾਲ ਹੋ ਗਿਆ ਨਹੀਂ ਫਿਰ ਆਪੇ ਛਿੱਟਾ ਦੇ ਕੇ ਬੀਜ ਦਾਂਗੇ। ਲੋ ਜੀ, ਹੀਰਾ ਵੀ ਲਿਆਂਦਾ ਪਿਆ ਅੱਜ ਤੇ ਇਸ਼ੂ ਬੈਠਾ ਉੱਧਰ ਤੇ ਮੈਂ ਲੈ ਆਇਆ ਤਾਂ। ਬਾਕੀ ਹਲਾਂ ਨਾਲ ਵਾਹਤਾ ਖੇਤ, ਜੱਗਾ ਵੀ ਆਉਂਦਾ ਟਰੈਕਟਰ ਲੈ ਕੇ। ਇਸ਼ੂ ਨੇ ਗਰਮੀ ਗਰਮੀ ਕਰਤਾ ਖੇਤ 'ਚ, ਉੱਪਰ ਤੇ ਵਜਨ ਆ, ਉੱਪਰ ਤੇ ਖੇਤ ਵਾਹਿਆ ਹੋਇਆ, ਗੇੜੇ ਲਵਾਏ ਇਹਦੇ ਵਿੱਚ।